ਭੈਣਾਂ ਨੂੰ ਗਲੀਆਂ ਬਾਜ਼ਾਰਾਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 11 ਮਹੀਨੇ ਤੋਂ ਸਟੇਟ ਫੰਡ ਨਾ ਦੇਣ ਵਾਲੀ ਸਰਕਾਰ ਹਾਏ ਹਾਏ। ਦਾਅਵੇ ਤੇ ਲਾਰੇ ਲਾਏ ਸੀ ਇਹਨਾਂ ਨੇ ਬਈ ਅਸੀਂ ਤੁਹਾਡਾ ਜਿਹੜਾ ਮਾਣ ਭੱਤਾ ਦੁੱਗਣਾ ਕਰਾਂਗੇ। ਅਸੀਂ ਤੇ ਆਹਨੇ ਸਰਕਾਰ ਡੁੱਬ ਕੇ ਮਰ ਜੇ, ਦੁੱਗਣਾ ਤੇ ਕਰਨਾ ਕੀ, ਜਿਹੜਾ ਸਾਨੂੰ ਪਹਿਲੀਆਂ ਸਰਕਾਰਾਂ ਦਿੱਤਾ ਸਾਡਾ ਉਹ ਵੀ ਗਿਆ।
ਵੀ ਦੁਪਹਿਰ ਵਿੱਚ ਬੀਬੀਆਂ ਸਵੇਰ ਦੀਆਂ ਭੁੱਖੀਆਂ ਤਿਹਾਈਆਂ ਏ, ਹੁਣ ਆਣ ਕੇ ਘੁੱਟ ਘੁੱਟ ਪਾਣੀ ਪਿਆ ਕੇ ਗਏ ਆ। ਤੇ ਮੈਂ ਕਹਿੰਦੀ ਵੀ ਹਲਕੇ ਦੇ ਐਮਐਲਏ ਜਦੋਂ ਵੋਟਾਂ ਲੈਣ ਆਉਂਦੇ, ਉਦੋਂ ਕਿਹੜੇ ਮੂੰਹ ਨਾਲ ਆਉਂਦੇ ਆ? ਅੱਜ ਉਹ ਹੀ ਬੀਬੀਆਂ ਆਈਆਂ, ਉਹਨਾਂ ਹੀ ਭਾਈਆਂ ਦਾ ਪਰਿਵਾਰ ਆਇਆ ਜਿਨ੍ਹਾਂ ਨੂੰ 11 ਮਹੀਨੇ ਹੋ ਗਏ ਸਟੇਟ ਫੰਡ ਨਹੀਂ ਮਿਲਿਆ। ਅਸੀਂ ਓਨਾ ਚਿਰ ਇਹ ਧਰਨਾ ਨਹੀਂ ਚੁੱਕਣਾ ਜਿੰਨਾ ਚਿਰ ਸਾਡਾ 11 ਮਹੀਨੇ ਦਾ ਸਟੇਟ ਫੰਡ ਨਾ ਪਿਆ।
ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੰਗ ਪੱਤਰ ਦਿੱਤਾ ਸੀ ਆਪਾਂ, ਉਦਣ ਹੀ ਐਮਐਲਏ ਸਾਹਿਬ ਨੇ ਸਰਕਾਰ ਦੇ ਜਿਹੜਾ ਵੀ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਸੀ। ਅੱਜ ਫੇਰ ਇਹਨਾਂ ਭੈਣਾਂ ਨੇ ਧਰਨਾ ਲਾਇਆ ਆ। ਮੇਰੀ ਹੁਣੇ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ, ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਮਤਲਬ ਭੈਣਾਂ ਦੀਆਂ ਵੀ ਅਸੀਂ ਲਗਾਤਾਰ ਜਿਹੜਾ ਧਰਨਾ ਆ ਇੱਥੇ ਜਾਰੀ ਰੱਖਣਾ ਆ। ਉਹਨਾਂ ਨੇ ਕਿਹਾ ਵੀ ਆਪਾਂ ਸਰਕਾਰ ਨਾਲ ਗੱਲ ਕਰਦੇ ਆ, ਜਿਹੜਾ ਮੁੱਖ ਮੰਤਰੀ ਸਾਹਿਬ ਹੈ ਛੇਤੀ ਹੀ ਮਤਲਬ ਇਹਨਾਂ ਦੀਆਂ ਤਨਖਾਹਾਂ ਬਾਰੇ ਕੋਈ ਨਾ ਕੋਈ ਫੈਸਲਾ ਜ਼ਰੂਰ।
ਹਾਂਜੀ ਪ੍ਰਧਾਨ ਜੀ, ਜਿਹੜਾ ਧਰਨਾ ਦਿੱਤਾ ਗਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਜੀ?
ਅਸੀਂ 4 ਤਰੀਕ ਨੂੰ ਤੁਸੀਂ ਨਾਲ ਹੀ ਆਏ ਸੀ ਤੇ ਇਹਨਾਂ ਦੇ ਪੀਏ ਹਰਜਿੰਦਰ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਵੀ ਸਾਨੂੰ 11 ਮਹੀਨੇ ਹੋ ਗਏ ਆ, ਸਟੇਟ ਫੰਡ ਨਹੀਂ ਮਿਲਿਆ, ਨਹੀਂ ਮਿਲਿਆ। ਉਹਦੇ ਤੇ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਹਲਕੇ ਦੇ ਐਮਐਲਏ ਹੋਣ ਤੇ ਧੀਆਂ ਭੈਣਾਂ ਰੁਲਦੀਆਂ ਫਿਰਨ। ਅਸੀਂ ਤਾਂ ਅੱਜ ਅਸੀਂ ਸਵੇਰ ਦੀਆਂ ਆਈਆਂ, ਕਿਸੇ ਐਮਐਲਏ ਨੇ ਇੱਥੇ ਫੋਨ ਕੀਤਾ, ਕਿਸੇ ਪੀਏ ਨੇ ਨਹੀਂ ਕੀਤਾ ਵੀ ਦੁਪਹਿਰ ਵਿੱਚ ਬੀਬੀਆਂ ਸਵੇਰ ਦੀਆਂ ਭੁੱਖੀਆਂ ਤਿਹਾਈਆਂ ਏ, ਹੁਣ ਆਣ ਕੇ ਘੁੱਟ ਘੁੱਟ ਪਾਣੀ ਪਿਆ ਕੇ ਗਏ ਆ। ਤੇ ਮੈਂ ਕਹਿੰਦੀ ਵੀ ਹਲਕੇ ਦੇ ਐਮਐਲਏ ਜਦੋਂ ਵੋਟਾਂ ਲੈਣ ਆਉਂਦੇ, ਉਦੋਂ ਕਿਹੜੇ ਮੂੰਹ ਨਾਲ ਆਉਂਦੇ ਆ? ਅੱਜ ਉਹ ਹੀ ਬੀਬੀਆਂ ਆਈਆਂ, ਉਹਨਾਂ ਹੀ ਭਾਈਆਂ ਦਾ ਪਰਿਵਾਰ ਆਇਆ ਜਿਨ੍ਹਾਂ ਨੂੰ 11 ਮਹੀਨੇ ਹੋ ਗਏ ਸਟੇਟ ਫੰਡ ਨਹੀਂ ਮਿਲਿਆ। ਅਸੀਂ ਓਨਾ ਚਿਰ ਇਹ ਧਰਨਾ ਨਹੀਂ ਚੁੱਕਣਾ ਜਿੰਨਾ ਚਿਰ ਸਾਡਾ 11 ਮਹੀਨੇ ਦਾ ਸਟੇਟ ਫੰਡ ਨਾ ਪਿਆ। ਤੇ ਦੂਜੀ ਗੱਲ, ਜੇ ਕਿਸੇ ਵੀ ਆਂਗਣਵਾੜੀ ਵਰਕਰ ਜਾਂ ਹੈਲਪਰ ਨੂੰ ਰਾਤ, ਤੁਹਾਨੂੰ ਪਤਾ ਕਿਵੇਂ ਨਸ਼ਾ ਤਸਕਰੀ ਫਿਰਦੇ ਆ, ਕੁਛ ਵੀ ਹੋ ਗਿਆ, ਜ਼ਿੰਮੇਵਾਰ ਸਾਡੇ ਹਲਕੇ ਦੇ ਐਮਐਲਏ ਤੇ ਉਹਨਾਂ ਦੇ ਪੀਏ ਹੋਣਗੇ।
ਹਾਂਜੀ ਭੈਣ ਜੀ, ਇਹ ਜਿਹੜਾ ਧਰਨਾ ਦਿੱਤਾ, ਇਹਦਾ ਕੀ ਮੀਨਿੰਗ ਹੈ ਤੁਹਾਡਾ?
ਇਹ ਜੀ ਮੀਨਿੰਗ ਹੈ, 11 ਮਹੀਨੇ ਤੋਂ ਸਾਨੂੰ ਸਟੇਟ ਫੰਡ ਨਹੀਂ ਮਿਲ ਰਿਹਾ। ਅਸੀਂ ਪਹਿਲਾਂ ਸਾਡੇ ਲੜੀਵਾਰ ਧਰਨੇ ਜਿਹੜੇ ਸੀਡੀਪੀਓ ਦਫ਼ਤਰ ਚੱਲਦੇ ਰਹੇ ਆ। ਅੱਜ ਅਸੀਂ ਧਰਨਾ ਜਿਹੜਾ ਆਪਣੇ ਐਮਐਲਏ ਦੇ ਦਫ਼ਤਰ ਮੂਹਰੇ ਦਿੱਤਾ ਹੈ ਵੀ ਸਾਨੂੰ ਬੜੇ ਤਰਲਾ ਮਿੰਨਤਾਂ ਕਰਨ ਦੇ ਬਾਵਜੂਦ ਵੀ ਅਜੇ ਤੱਕ ਸਾਡਾ ਜਿਹੜਾ ਸਟੇਟ ਦਾ ਫੰਡ 11 ਮਹੀਨੇ ਤੋਂ ਨਹੀਂ ਮਿਲਿਆ। 9 ਮਹੀਨੇ ਬਾਅਦ ਜਿਹੜੀ ਇਹ ਜਨਾਨੀ ਬੱਚੇ ਨੂੰ ਜਨਮ ਦੇ ਦਿੰਦੀ ਆ, ਇਹਨਾਂ ਨੇ ਸਾਡੀ ਤਨਖਾਹ ਨਹੀਂ ਪਾਈ। ਇਸ ਤੋਂ ਹੋਰ ਸ਼ਰਮ ਵਾਲੀ ਇਹ ਸਰਕਾਰ ਵਾਸਤੇ ਕੀ ਗੱਲ ਆ? ਜਦੋਂ ਅਸੀਂ ਇਹ ਸਰਕਾਰਾਂ ਚੁਣਨੀਆਂ ਸੀ, ਉਦੋਂ ਤੇ ਬੜੇ ਸਾਨੂੰ ਦਾਅਵੇ ਤੇ ਲਾਰੇ ਲਾਏ ਸੀ ਇਹਨਾਂ ਨੇ ਬਈ ਅਸੀਂ ਤੁਹਾਡਾ ਜਿਹੜਾ ਮਾਣ ਭੱਤਾ ਦੁੱਗਣਾ ਕਰਾਂਗੇ। ਅਸੀਂ ਤੇ ਆਹਨੇ ਸਰਕਾਰ ਡੁੱਬ ਕੇ ਮਰ ਜੇ, ਦੁੱਗਣਾ ਤੇ ਕਰਨਾ ਕੀ, ਜਿਹੜਾ ਸਾਨੂੰ ਪਹਿਲੀਆਂ ਸਰਕਾਰਾਂ ਦਿੱਤਾ ਸਾਡਾ ਉਹ ਵੀ ਗਿਆ। ਤੇ ਹੁਣ ਜਿਹੜਾ ਸਾਡਾ ਇਹ ਲਗਾਤਾਰ ਧਰਨਾ ਜਿਹੜਾ ਇਹ ਐਮਐਲਏ ਦੇ ਦਫ਼ਤਰ ਮੂਹਰੇ ਚੱਲੂਗਾ। ਐਮਐਲਏ ਸਾਹਿਬ ਵੀ ਅੱਜ ਸਾਨੂੰ ਇੱਥੇ ਕੋਈ ਨਹੀਂ ਮਿਲਿਆ, ਨਾ ਸਾਨੂੰ ਕਿਸੇ ਨੇ ਆ ਕੇ ਕੋਈ ਵਿਸ਼ਵਾਸ ਦਿਵਾਇਆ। ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ ਆ ਤੇ ਸਾਡੀ ਜਿਹੜੀ ਆ ਕੋਈ ਸੁਣਵਾਈ ਨਹੀਂ ਹੋਈ ਤੇ ਸਾਡੇ ਜਿਹੜੇ ਧਰਨੇ ਇਸ ਤਰ੍ਹਾਂ ਜਾਰੀ ਰਹਿਣਗੇ।
ਇਹ ਕਿੰਨਾ ਚਿਰ ਧਰਨਾ ਜਾਰੀ ਰਹੂਗਾ ਜੀ?
ਇਹ ਜਿੰਨਾ ਚਿਰ ਤੱਕ ਸਾਡਾ ਜਿਹੜਾ ਮਾਣ ਭੱਤਾ ਜਿਹੜਾ ਨਹੀਂ ਮਿਲਦਾ, ਓਨਾ ਚਿਰ ਤੱਕ ਸਾਡਾ ਧਰਨਾ ਜੀ ਜਾਰੀ ਰਹੂਗਾ।
ਓਕੇ।
ਸਰਦਾਰ ਹਰਵਿੰਦਰ ਸਿੰਘ ਜੀ, ਇਹ ਆਂਗਣਵਾੜੀ ਬੀਬੀਆਂ ਨੇ ਤੁਹਾਡੇ ਦਫ਼ਤਰ ਅਗਾੜੀ ਧਰਨਾ ਲਾਇਆ ਹੈ। ਇਹ ਕਹਿ ਰਹੀਆਂ ਵੀ ਬੀਤੇ 11 ਮਹੀਨਿਆਂ ਤੋਂ ਸਾਨੂੰ ਮਾਣ ਭੱਤਾ ਨਹੀਂ ਮਿਲਿਆ ਔਰ ਜਿੰਨਾ ਚਿਰ ਸਾਡਾ ਮਾਣ ਭੱਤਾ ਨਹੀਂ ਮਿਲਦਾ, ਓਨਾ ਚਿਰ ਧਰਨਾ ਸਾਡਾ ਜਿਹੜਾ ਤੁਹਾਡੇ ਦਫ਼ਤਰ ਅਗਾੜੀ ਜਾਰੀ ਰਹੂਗਾ। ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਗੋਲੜ ਸਾਹਿਬ, ਪਹਿਲੀ ਗੱਲ ਤਾਂ ਇਹ ਵੀ ਭੈਣਾਂ ਪਹਿਲਾਂ ਵੀ ਆਈਆਂ ਸੀ ਨਾ, ਪਹਿਲਾਂ ਵੀ ਧਰਨਾ ਇੱਥੇ ਲਾਇਆ ਸੀ ਆਪਣੇ ਕੋਲ ਇੱਕ ਦਿਨ, ਤੁਹਾਨੂੰ ਵੀ ਸ਼ਾਇਦ ਇਸ ਗੱਲ ਦਾ ਕਲੀਅਰ ਪਤਾ ਹੈ। ਉਹਨਾਂ ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਸੀ, ਆਪਾਂ ਉਦਣ ਹੀ ਐਮਐਲਏ ਸਾਹਿਬ ਨੇ ਸਰਕਾਰ ਦੇ ਜਿਹੜਾ ਵੀ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਸੀ। ਅੱਜ ਫੇਰ ਇਹਨਾਂ ਭੈਣਾਂ ਨੇ ਧਰਨਾ ਲਾਇਆ ਆ। ਮੇਰੀ ਹੁਣੇ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ, ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਮਤਲਬ ਭੈਣਾਂ ਦੀਆਂ ਵੀ ਅਸੀਂ ਲਗਾਤਾਰ ਜਿਹੜਾ ਧਰਨਾ ਆ ਇੱਥੇ ਜਾਰੀ ਰੱਖਣਾ ਆ। ਉਹਨਾਂ ਨੇ ਕਿਹਾ ਵੀ ਆਪਾਂ ਸਰਕਾਰ ਨਾਲ ਗੱਲ ਕਰਦੇ ਆ, ਜਿਹੜਾ ਮੁੱਖ ਮੰਤਰੀ ਸਾਹਿਬ ਹੈ ਛੇਤੀ ਹੀ ਮਤਲਬ ਇਹਨਾਂ ਦੀਆਂ ਤਨਖਾਹਾਂ ਬਾਰੇ ਕੋਈ ਨਾ ਕੋਈ ਫੈਸਲਾ ਜ਼ਰੂਰ ਲੈਣਗੇ।
ਮਿਹਰਬਾਨੀ ਜੀ।
Thank you.